ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਭਰਵੇਂ ਟਿੰਡੇ। ਦੇਖੋ ਜੀ, ਆਪਾਂ ਅੱਧਾ ਕਿਲੋ ਟਿੰਡੇ ਲਿੱਤੇ। ਇਹਨਾਂ ਨੂੰ ਹੁਣ ਆਪਾਂ ਛਿੱਲ ਕੇ ਉਸ ਤੋਂ ਬਾਅਦ ਵਾਸ਼ ਕੀਤਾ ਸੀ। ਹੁਣ ਆਪਾਂ ਇਹਦੇ ਨਾਲ ਦੀ ਨਾਲ ਆਪਾਂ ਕਟਿੰਗ ਕਰ ਲਾਂਗੇ। ਇਹ ਆਪਾਂ ਭਰ ਕੇ ਬਣਾਵਾਂਗੇ ਟਿੰਡੇ। ਹੁਣ ਆਪਾਂ ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖਿਆ ਹੈ, ਗੈਸ ਨੂੰ ਮੀਡੀਅਮ ਕੀਤਾ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕਾ ਧਨੀਆ, ਦੋ ਚਮਚ ਇਹਦੇ ਵਿੱਚ ਪਾਵਾਂਗੇ। ਹੁਣ ਆਪਾਂ ਇਹਨੂੰ ਭੁੰਨ ਲੈਂਦੇ ਹਾਂ, ਥੋੜਾ ਜਿਹਾ ਆਪਾਂ ਇਹਨੂੰ ਰੋਸਟ ਕਰਾਂਗੇ। ਗੈਸ ਨੂੰ ਮੀਡੀਅਮ ਰੱਖਣਾ ਹੈ। ਉਧਰ ਆਪਾਂ ਨਾਲ ਆਪਾਂ ਕੜਾਈ ਦੇ ਵਿੱਚ ਆਪਾਂ ਤੇਲ ਪਾਇਆ ਹੈ ਟਿੰਡਿਆਂ ਵਾਸਤੇ। ਆਪਾਂ ਨਾਲ ਦੀ ਨਾਲ ਦੋਨੋਂ ਸਾਈਡਾਂ ਤੇ ਇਕੱਠਾ ਕਰਦੇ ਪਏ ਹਾਂ। ਥੋੜਾ ਜਿਹਾ ਆਪਾਂ ਇਹਦਾ ਕਲਰ ਚੇਂਜ ਕਰ ਦਿੰਦੇ। ਲਓ ਜੀ, ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ। ਬਸ ਆਪਾਂ ਥੋੜਾ ਜਿਹਾ ਰੋਸਟ ਕਰਨਾ ਸੀ, ਆਪਾਂ ਕਰ ਲਿੱਤਾ। ਇਹਨੂੰ ਹੁਣ ਆਪਾਂ ਭਾਂਡੇ ਵਿੱਚ ਕੱਢ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਦੋ ਚਮਚ ਆਪਾਂ ਪਾਵਾਂਗੇ ਵੇਸਣ ਦੇ। ਗੈਸ ਨੂੰ ਫੇਰ ਔਨ ਕਰ ਦਿੰਦੇ ਆਪਾਂ। ਦੋ ਚਮਚ ਆਪਾਂ ਵੇਸਣ ਦੇ ਪਾਵਾਂਗੇ। ਦੇਖੋ ਜੀ, ਇਸ ਤਰੀਕੇ ਨਾਲ ਟਿੰਡੇ ਆਪਾਂ ਬਣਾਵਾਂਗੇ ਭਰ ਕੇ, ਬਹੁਤ ਹੀ ਜ਼ਿਆਦਾ ਵਧੀਆ ਬਣਨਗੇ। ਥੋੜੇ ਜਿਹਾ ਆਪਾਂ ਹੋਰ ਪਾ ਦਈਏ। ਲਓ, ਤਕਰੀਬਨ ਆਪਾਂ ਢਾਈ ਚਮਚ ਆਪਾਂ ਵੇਸਣ ਦੇ ਪਾਏ ਆ। ਹੁਣ ਆਪਾਂ ਵੇਸਣ ਨੂੰ ਵੀ ਆਪਾਂ ਰੋਸਟ ਕਰ ਲੈਂਦੇ ਹਾਂ। ਇਹਦਾ ਕੱਚਾਪਨ ਆਪਾਂ ਦੂਰ ਕਰਾਂਗੇ। ਵੇਸਣ ਵਿੱਚ ਕੱਚਾਪਨ ਨਹੀਂ ਹੋਣਾ ਚਾਹੀਦਾ, ਇਸ ਕਰਕੇ ਆਪਾਂ ਪਹਿਲਾਂ ਅਲੱਗ ਭੁੰਨਦੇ ਪਏ ਹਾਂ। ਲਓ ਜੀ, ਧਨੀਏ ਨੂੰ ਆਪਾਂ ਦਰਦਰਾ ਪੀਸ ਲਾਂਗੇ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਪਾ ਕੇ ਥੋੜਾ ਜਿਹਾ ਆਪਾਂ ਠੰਡਾ ਕੀਤਾ, ਇਹਦੇ ਵਿੱਚ ਆਪਾਂ ਦਰਦਰਾ ਜਿਹੇ ਨੂੰ ਆਪਾਂ ਪੀਸ ਲੈਂਦੇ ਹਾਂ। ਲਓ ਜੀ, ਧਨੀਏ ਨੂੰ ਆਪਾਂ ਦਰਦਰਾ ਪੀਸ ਲਿੱਤਾ। ਇਹਨੂੰ ਹੁਣ ਆਪਾਂ ਭਾਂਡੇ ਵਿੱਚ ਕੱਢ ਲਵਾਂਗੇ। ਇਹਦੇ ਵਿੱਚ ਹੀ ਆਪਾਂ ਨਾਲ ਦੀ ਨਾਲ ਵੇਸਣ ਪਾ ਲਾਂਗੇ। ਵੇਸਣ ਆਪਾਂ ਭੁੱਜਦਾ ਪਿਆ, ਥੋੜੀ ਦੇਰ ਆਪਾਂ ਵੇਸਣ ਨੂੰ ਹੋਰ ਭੁੰਨ ਲਵਾਂਗੇ। ਜ਼ਿਆਦਾ ਨਹੀਂ ਭੁੰਨਣਾ, ਬਸ ਇਹਦਾ ਕੱਚਾ ਪਾਣੀ ਆਪਾਂ ਦੂਰ ਕਰਨਾ ਹੈ। ਬਸ ਇਹਦੇ ਵਿੱਚ ਕੱਚਾਪਨ ਨਾ ਹੋਏ, ਬਸ ਥੋੜੀ ਦੇਰ ਵਾਸਤੇ ਆਪਾਂ ਹੋਰ ਭੁੰਨਾਂਗੇ। ਲਓ ਜੀ, ਵੇਸਣ ਆਪਣਾ ਭੁੱਜ ਚੁੱਕਾ ਹੈ, ਆਹ ਦੇਖੋ। ਹੁਣ ਆਪਾਂ ਗੈਸ ਕਰ ਦਿੰਦੇ ਆ ਬੰਦ। ਹੁਣ ਆਪਾਂ ਇਹਨੂੰ ਵੀ ਆਪਾਂ ਧਨੀਏ ਦੇ ਵਿੱਚ ਆਪਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਰਲਾ ਲੈਂਦੇ ਹਾਂ ਟਿੰਡਿਆਂ ਨੂੰ ਭਰਨ ਵਾਸਤੇ ਆਪਾਂ।
ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਲੂਣ ਮਿਰਚ। ਇੱਕ ਚਮਚ ਆਪਾਂ ਨਮਕ ਦਾ ਪਾਇਆ, ਥੋੜਾ ਜਿਹਾ ਆਪਾਂ ਹੋਰ ਪਾ ਦਿੰਦੇ, ਕਿਉਂਕਿ ਇਹ ਇਹਦੇ ਵਿੱਚ ਲੂਣ ਮਿਰਚ ਤੇਜ਼ ਚੰਗਾ ਲੱਗਦਾ, ਮਿੱਠੇ ਜਾਂ ਟਿੰਡੇ ਨਹੀਂ ਭਰਵੇਂ ਚੰਗੇ ਲੱਗਦੇ, ਕਿਉਂਕਿ ਇਹ ਗਰੇਵੀ ਵਾਲੇ ਤਾਂ ਹੈ ਨਹੀਂ। ਚਮਚ ਦਾ ਤੀਸਰਾ ਕੋਈ ਹਿੱਸਾ ਆਪਾਂ ਪਾਵਾਂਗੇ ਹਲਦੀ ਪਾਊਡਰ। ਇੱਕ ਚਮਚ ਆਪਾਂ ਲਾਲ ਮਿਰਚ ਦਾ ਪਾਇਆ, ਇੱਕ ਚਮਚ ਆਪਾਂ ਮਸਾਲੇ ਦਾ ਪਾਇਆ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ। ਤੇਲ ਦੇਖੋ ਜੀ, ਜਿਹੜਾ ਫਰਾਈ ਪੈਨ ਦੇ ਵਿੱਚ ਪਹਿਲਾਂ ਆਪਾਂ ਤੇਲ ਪਾਇਆ, ਤੇਲ ਗਰਮ ਹੈ। ਤੇਲ ਆਪਾਂ ਕੱਚਾ ਨਹੀਂ ਪਾਣਾ ਮਸਾਲੇ ਦੇ ਵਿੱਚ। ਆਹ ਦੇਖੋ ਜੀ, ਤੇਲ ਆਪਾਂ ਇਸ ਤਰ੍ਹਾਂ ਆਪਾਂ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਤੇਲ ਦਾ ਕਲਰ ਚੇਂਜ ਕਰਕੇ ਫਿਰ ਆਪਾਂ ਪਾਵਾਂਗੇ ਮਸਾਲਿਆਂ ਦੇ ਵਿੱਚ। ਆਹ ਦੇਖੋ, ਇਸ ਤਰ੍ਹਾਂ ਆਪਾਂ ਤੇਲ ਪਾ ਕੇ ਫਿਰ ਮਿਕਸ ਕਰ ਲਵਾਂਗੇ। ਜੇ ਦੇਖੋ ਜੀ, ਤੁਹਾਨੂੰ ਮੈਂ ਅੱਗੇ ਵੀ ਕਿਹਾ ਵੀ ਤੇਲ ਇਹਦੇ ਵਿੱਚ ਕੱਚਾ ਨਹੀਂ ਪਾਣਾ ਆਪਾਂ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਲਕਾ ਕੇ ਉਸ ਤੋਂ ਬਾਅਦ ਠੰਡਾ ਕਰਕੇ ਫਿਰ ਆਪਾਂ ਮਸਾਲਿਆਂ ਦੇ ਵਿੱਚ ਆਪਾਂ ਰਲਾਉਣਾ। ਥੋੜਾ ਜਿਹਾ ਆਪਾਂ ਹੋਰ ਪਾਵਾਂਗੇ ਤੇਲ। ਤਿੰਨ ਕੁ ਚਮਚ ਆਪਾਂ ਤੇਲ ਦੇ ਪਾਏ ਆ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਇਹਦੀਆਂ ਗੰਢਾਂ ਜਾਂ ਨਹੀਂ ਬਣਨੀਆਂ ਚਾਹੀਦੀਆਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਮਸਾਲਾ ਆਪਾਂ ਮਿਕਸ ਕਰਕੇ ਪਾਵਾਂਗੇ ਤੇਲ ਦੇ ਵਿੱਚ, ਫਿਰ ਟਿੰਡਿਆਂ ਦੇ ਵਿੱਚੋਂ ਮਸਾਲਾ ਬਾਹਰ ਨਹੀਂ ਨਿਕਲੇਗਾ। ਦੇਖੋ ਜੀ, ਜਿਹੜਾ ਆਪਾਂ ਸੁੱਕਾ ਮਸਾਲਾ ਲੂਣ ਮਿਰਚ ਆਪਾਂ ਭਰਦੇ ਹਾਂ, ਉਹ ਜਦੋਂ ਆਪਾਂ ਸਬਜ਼ੀ ਬਣਾਉਂਦੇ ਹਾਂ, ਸਬਜ਼ੀ ਦੇ ਅੰਦਰੋਂ ਬਾਹਰ ਆ ਜਾਂਦਾ ਹੈ। ਇਸ ਤਰ੍ਹਾਂ ਆਪਾਂ ਪਾਵਾਂਗੇ, ਬਿਲਕੁਲ ਬਾਹਰ ਨਹੀਂ ਨਿਕਲੇਗਾ ਮਸਾਲਾ, ਟਿੰਡਿਆਂ ਦੇ ਅੰਦਰ ਹੀ ਰਹੂਗਾ। ਲਓ ਜੀ, ਹੁਣ ਆਪਾਂ ਇਹਦੇ ਨਾਲ ਟਿੰਡੇ ਭਰਦੇ ਹਾਂ। ਲਓ ਜੀ, ਹੁਣ ਆਪਾਂ ਟਿੰਡੇ ਭਰ ਲੈਂਦੇ ਹਾਂ। ਇਸ ਤਰ੍ਹਾਂ ਆਪਾਂ ਟਿੰਡਿਆਂ ਦੇ ਵਿੱਚ ਮਸਾਲਾ ਪਾ ਦਾਂਗੇ। ਆਹ ਦੇਖੋ ਜੀ, ਮਸਾਲੇ ਨਾਲ ਆਪਾਂ ਚੰਗੀ ਤਰ੍ਹਾਂ ਆਪਾਂ ਭਰਾਂਗੇ। ਇਹਨੂੰ ਆਪਾਂ ਸਾਈਡ ਤੇ ਕਰ ਦਿੰਦੇ, ਇੱਕ ਟੁੱਟ ਗਿਆ।
ਲਓ ਜੀ, ਟਿੰਡੇ ਆਪਾਂ ਭਰ ਲਿੱਤੇ ਆ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨੱਪ ਨੱਪ ਕੇ ਆਪਾਂ ਮਸਾਲਾ ਭਰਨਾ ਹੈ, ਕਿਉਂਕਿ ਜੇਕਰ ਇਹਦੇ ਵਿੱਚ ਮਸਾਲਾ ਨਾ ਹੋਵੇਗਾ ਤੇ ਫਿੱਕੇ ਲੱਗਣਗੇ, ਫਿਰ ਸਬਜ਼ੀ ਵਿੱਚ ਕਰਾਰਾਪਨ ਨਹੀਂ ਆਏਗਾ, ਟੇਸਟ ਨਹੀਂ ਆਏਗਾ ਇਹਦਾ। ਗੈਸ ਨੂੰ ਆਪਾਂ ਮੀਡੀਅਮ ਕੀਤਾ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਲਕਾ ਕੇ ਉਸ ਤੋਂ ਬਾਅਦ ਆਪਾਂ ਗੈਸ ਨੂੰ ਬੰਦ ਕਰ ਦਿੱਤਾ ਸੀ ਇੱਕ ਵਾਰੀ। ਇਸੇ ਤਰ੍ਹਾਂ ਆਪਾਂ ਸਾਰੇ ਟਿੰਡੇ ਪਾ ਦਾਂਗੇ। ਲਓ ਜੀ, ਟਿੰਡੇ ਆਪਾਂ ਚੈੱਕ ਕਰ ਲਾਂਗੇ। ਦੇਖੋ ਜੀ, ਅੱਗੇ ਆਪਾਂ ਨਾ ਟਿੰਡਿਆਂ ਦੀ ਇੱਕ ਵਾਰੀ ਸਾਈਡ ਚੇਂਜ ਕੀਤੀ ਸੀ ਵਿੱਚੋਂ, ਉਹ ਘਰੇ ਕੋਈ ਆ ਗਿਆ ਸੀ, ਅਸੀਂ ਵੀਡੀਓ ਨਹੀਂ ਦਿਖਾ ਪਾਏ। ਇਸ ਤਰ੍ਹਾਂ ਆਪਾਂ ਚਮਚ ਲਵਾਂਗੇ, ਕੋਈ ਵੀ ਚਮਚ ਨਾਲ ਆਪਾਂ ਇਸ ਤਰ੍ਹਾਂ ਆਰਾਮ ਨਾਲ ਆਪਾਂ ਇਸ ਤਰ੍ਹਾਂ ਹਿਲਾਵਾਂਗੇ। ਆਹ ਦੇਖੋ ਜੀ, ਟਿੰਡੇ ਬਣ ਕੇ ਆਪਣੇ ਤਿਆਰ ਹੈ। ਤੇ ਇੱਧਰ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣਿਆ, ਜਿਸ ਤਰ੍ਹਾਂ ਕਰੇਲੇ ਬਣਦੇ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਲਓ ਜੀ, ਗੈਸ ਨੂੰ ਹੁਣ ਆਪਾਂ ਬੰਦ ਕਰ ਦਿੰਨੇ ਆ। ਟਿੰਡੇ ਆਪਣੇ ਬਣ ਕੇ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।